ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹੱਲਾ ਪੰਜਵਾ ਮਰਤਕ ਕਾ ਪਾਇੋ ਤਨ ਸਾਸਾ ਵਿਸ਼ਰਤ ਆਨ ਮਿਲਾਇਆ ਪਸੂ ਪਰੇਤ ਮੁਕਤ ਭੇ ਸ੍ਰੋਤੇ ਕਰਨਾਮਾ ਮਿਰਤਕ ਕੋ ਪਾਇਓ ਤਨ ਸਾਸਾ ਵਿਸ਼ਰਤ ਆਨ ਮਿਲਾਇਆ ਪਸੂ ਪਰੇਤ ਮੁਗਦ ਪੈ ਸ੍ਰੋਤੇ ਹਰ ਨਾਮ ਕੀ ਦੇਖ ਬਡਾਈ ਤਾਂ ਕੀ ਕੀ ਮਤ ਕਹਿਣ ਨਾ ਜਾਏ ਰਹਾ ਦੁੱਖ ਸੋਗ ਕਾ ਟਾਹਿਓ ਡੇਰਾ ਆਨੰਦ ਮੰਗਲ ਬਿਸਰਾਮ ਮਨ ਬਾਸ਼ਤ ਫਲ ਮਿਲੇ ਅਚਿੰਤਾ ਪੂਰਨ ਹੋਏ ਕਮ ਇਹ ਸੁਖ ਮੁਖ ਊਜਾਲਾ ਮਿਟ ਗਏ ਆਵਣ ਜਾਣੇ ਨਿਰੋਪ ਹੈ ਹਿਰਦੈ ਨਾਮ ਵਸੇ ਆਪਨੇ ਸਤ ਗੁਰ ਕੈ ਮਨ ਭਾਣੇ ਤਬ ਬੈਠ ਤ ਹਰ ਗੁਣ ਗਾਵੇ ਤੂਖ ਦਰਦ ਭ੍ਰਮ ਭਾਗਾ ਕੋ ਨਾਨਕ ਤਾਕੇ ਪੂਰ ਕਰਮਾਂ ਜਾ ਕਾ ਗੁਰ ਚਰਣੀ ਮਨ ਲਾਗਾ ਉਠਤ ਬੈਠਤ ਹਰ ਗੁਣ ਗਾਵੇ ਦੁਖ ਦਰਦ ਭ੍ਰਮ ਭਾਗਾ ਕੋ ਨਾਨਕ ਤਾ ਕੇ ਪੂਰ ਕਰਮਾ ਜਾ ਕਾ ਗੁਰ ਚਰਣੀ ਮਨ ਲਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ